ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਚਾਰ ਚਾਰ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਸਲਾਈਆਂ ਚ ਬਣਦਾ ਹੈ ਤੇ ਚਾਰ ਚਾਰ ਧਾਗਿਆਂ ਦਾ ਡਿਜ਼ਾਈਨ ਆ। ਆਪਾਂ ਚਾਰ ਚਾਰ ਦੇ ਹਿਸਾਬ ਨਾਲ ਧਾਗੇ ਰੱਖਾਂਗੇ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਆਪਾਂ ਇੱਕ ਸਿਲਾਈ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ। ਲੇਡੀਜ਼ ਜੈਕਟ ਲਈ ਸਪੈਸ਼ਲ ਡਿਜ਼ਾਈਨ ਆ, ਬਹੁਤ ਪਿਆਰਾ ਲੱਗਦਾ ਜੈਕਟ ਵਿੱਚ। ਵੈਸੇ ਆਪਾਂ ਇਹ ਬੱਚਿਆਂ ਦੇ ਕਾਰਡੀਗਨ 'ਚ ਵੀ ਪਾ ਸਕਦੇ ਹਾਂ। ਇਸ ਤਰ੍ਹਾਂ ਸਿੱਧੀ ਸਾਈਡ ਤੋਂ ਆਪਾਂ ਇਹਨੂੰ ਸਿੱਧਾ ਸਿੱਧਾ ਬਣਾਵਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਵੀਡੀਓ ਵੇਖਣ ਲਈ ਲਾਈਕ, ਕਮੈਂਟ, ਸ਼ੇਅਰ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਆਪਾਂ ਨੇ ਸਿੱਧੀ ਸਾਈਡ ਤੋਂ ਨੂੰ ਸਾਰਿਆਂ ਨੂੰ ਸਿੱਧੀ ਬਣਾਵਾਂਗੇ। ਵੈਸੇ ਇਹ ਚਾਰ ਸਲਾਈਆਂ 'ਚ ਇੱਕ ਸਲਾਈ ਆਪਣੀ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ ਵਾਂਗੂ ਡਿਜ਼ਾਈਨ ਸਿਰਫ ਆਪਣਾ ਇਹ ਦੋ ਸਲਾਈਆਂ 'ਚ ਹੀ ਬਣਦਾ। ਬੈਕ ਸਾਈਡ ਤੋਂ ਨੂੰ ਆਪਾਂ ਇਸ ਤਰ੍ਹਾਂ ਸਾਰੇ ਨੂੰ ਉਲਟਾ ਉਲਟਾ ਬਣਾਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਆਪਾਂ ਜਿਹੜੀ ਵੀ ਵੀਡੀਓ ਬਣਾਉਣਾ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡਾ ਹੌਸਲਾ ਵੱਧਦਾ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੁਹਾਨੂੰ ਡਿਜ਼ਾਈਨ ਦੱਸਦੇ ਰਹਾਂਗੇ। ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ। ਇੱਕ ਸਿਲਾਈ ਆਪਾਂ ਇਹ ਗੈਪ ਵਾਸਤੇ ਦਿੱਤੀ ਆ। ਮੇਨ ਸਿਲਾਈ ਆਪਾਂ ਡਿਜ਼ਾਈਨ ਦੀ ਹੁਣ ਬਣਾਵਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਗਾ। ਇਸ ਤਰ੍ਹਾਂ ਇੱਕ ਕੱਟ ਲਈ। ਹੁਣ ਆਪਾਂ ਸਿੱਧੀ ਸਾਈਡ ਆ ਗਈ। ਸਿੱਧੀ ਸਾਈਡ ਤੋਂ ਕੀ ਕਰਨਾ, ਹੁਣ ਆਪਾਂ ਨੇ ਇੱਕ ਧਾਗਾ ਬਿਨਾਂ ਬੁਣੇ ਉਤਾਰਿਆ, ਇੱਕ ਧਾਗਾ ਇਸ ਤਰ੍ਹਾਂ ਹੀ ਸਿੱਧਾ ਬਣਾਵਾਂਗੇ। ਇਹ ਦੋ ਧਾਗੇ ਆਪਾਂ ਇਸ ਤਰ੍ਹਾਂ ਹੀ ਇੱਧਰਲੀ ਸਾਈਡ ਵੀ ਰੱਖਣਾ ਤੇ ਬੈਕ ਸਾਈਡ ਤੇ ਵੀ ਰੱਖਣੇ। ਹੁਣ ਆਪਣੀ ਸਾਈਡ ਧਾਗਾ ਕਰਕੇ ਇਸ ਤਰ੍ਹਾਂ ਇਹਨੂੰ ਬੁਣ ਲਾਂਗੇ ਜਾਲੀ ਪਾ ਕੇ, ਫਿਰ ਆਪਣੀ ਸਾਈਡ ਧਾਗਾ ਕਰਕੇ ਇਸ ਤਰ੍ਹਾਂ ਬੁਣ ਲਾਂਗੇ। ਇਹ ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਹੀ ਕੰਪਲੀਟ ਕਰਨੀ ਆ। ਆਪਣੀ ਸਾਈਡ ਧਾਗਾ ਕਰਕੇ ਇਹਨੂੰ ਸਿੱਧਾ ਬੁਣ ਲਾਂਗੇ, ਜਾਲੀ ਪੈ ਜਾਂਦੀ ਆ। ਇਹ ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਹੀ ਬੁਣਨੀ ਆ। ਵੈਰੀ ਸਿੰਪਲ ਜਿਹਾ ਡਿਜ਼ਾਈਨ ਆ, ਹਰੇਕ ਬਣਾ ਸਕਦਾ, ਜਿਹਨੇ ਨਹੀਂ ਵੀ ਬੁਣਿਆ ਉਹ ਵੀ ਬਣਾ ਲੂੰਗੀ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਇੱਕ ਵਾਰ ਇਹ ਆਪਾਂ ਡਿਜ਼ਾਈਨ ਹਰ ਵਾਰ ਇਸ ਤਰ੍ਹਾਂ ਬਣਾਉਣਾ, ਕੋਈ ਇਹਦੀ ਜਗ੍ਹਾ ਚੇਂਜ ਨਹੀਂ ਕਰਨੀ ਆਪਾਂ ਨੇ। ਇਸ ਤਰ੍ਹਾਂ ਇਹ ਆਪਾਂ ਸਿਲਾਈ ਸਾਰੀ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ। ਇਹ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਬੈਕ ਸਾਈਡ ਤੋਂ ਹੀ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਊਗਾ। ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਬਣਾਵਾਂਗੇ। ਦੋ ਧਾਗੇ ਆਪਾਂ ਇੱਧਰਲੀ ਸਾਈਡ ਸਿੱਧੇ ਬੁਣੇ ਸੀਗੇ, ਇੱਕ ਉਤਾਰਿਆ ਸੀ, ਇੱਕ ਬੁਣਿਆ ਸੀ, ਦੋ ਹੀ ਆਪਾਂ ਇੱਧਰ ਰੱਖਾਂਗੇ। ਇਹਨਾਂ ਨੂੰ ਦੋਨਾਂ ਨੂੰ ਇਸ ਤਰ੍ਹਾਂ ਹੀ ਸਿੱਧੇ ਬਣਾ ਲਾਂਗੇ। ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜੇ ਦੋ ਇਹ ਆਪਾਂ ਇਸ ਤਰ੍ਹਾਂ ਬਣਾਏ ਸੀ, ਇਹਨਾਂ ਨੂੰ ਇਸ ਤਰ੍ਹਾਂ ਹੀ ਉਲਟੇ ਬਣਾਵਾਂਗੇ। ਹੁਣ ਇਹਨਾਂ ਦਾ ਆਪਾਂ ਚਾਰ ਧਾਗਿਆਂ ਦਾ ਬਲ ਦੇੜਾਂਗੇ, 1 2 3 4। ਚਾਰ ਧਾਗਿਆਂ ਨੂੰ ਆਪਾਂ ਇਹਨਾਂ ਨੂੰ ਉਧੇੜ ਲਿਆ ਤੇ ਇਸੇ ਸਿਲਾਈ ਤੇ ਦੁਬਾਰਾ ਪਾ ਲਾਂਗੇ। ਇਸ ਸਿਲਾਈ ਤੇ ਦੁਬਾਰਾ ਪਾ ਕੇ ਹੁਣ ਆਪਾਂ ਇਹ ਚਾਰ ਧਾਗਿਆਂ ਨੂੰ ਨਹੀਂ ਬੁਣਨਾ, ਪਹਿਲਾਂ ਆਪਾਂ ਇੱਥੋਂ ਦੀ ਧਾਗਾ ਆਪਾਂ ਸਿੱਧੀ ਸਾਈਡ ਲੈ ਜਾਂਗੇ। ਧਾਗਾ ਆਪਾਂ ਸਿੱਧੀ ਸਾਈਡ ਲੈ ਗਏ। ਹੁਣ ਇਹ ਚਾਰ ਨੂੰ ਨਹੀਂ ਬੁਣਨਾ, ਆਪਾਂ ਇੱਥੋਂ ਹੋਲ ਵਿੱਚ ਦੀ ਪਹਿਲਾਂ ਇੱਕ ਧਾਗਾ ਬਣਾਉਣਾ। ਇਸ ਤਰ੍ਹਾਂ ਬਣਾਇਆ। ਹੁਣ ਆਪਾਂ ਚਾਰਾਂ ਵਿੱਚ ਦੀ ਫੇਰ ਇੱਕ ਬੁਣਨਾ, ਧਾਗੇ ਕੱਢਣੇ ਨਹੀਂ, ਇਸ ਤਰ੍ਹਾਂ ਹੀ ਬੁਣਨਾ। ਤੇ ਫੇਰ ਹੁਣ ਆਪਾਂ ਹੋਲ ਵਿੱਚ ਦੀ ਬਣਾਵਾਂਗੇ, ਦੋ ਵਾਰੀ ਹੋਲ ਵਿੱਚ ਦੀ, ਦੋ ਵਾਰੀ ਇਹਨਾਂ ਵਿੱਚ ਦੀ। ਇਸੇ ਤਰ੍ਹਾਂ ਹੀ ਆਪਣੇ ਚਾਰ ਦੇ ਚਾਰ ਧਾਗੇ ਕੰਪਲੀਟ ਹੋ ਗਏ। ਇਸ ਤੋਂ ਬਾਅਦ ਕੱਢਣਾ ਚਾਰ ਧਾਗੇ ਬਣਾ ਕੇ। ਇਸ ਤਰ੍ਹਾਂ ਹੀ ਆਪਾਂ ਇਸ ਸਾਰੇ ਧਾਗੇ ਉਤਾਰਾਂਗੇ। ਚਾਰ ਧਾਗੇ ਉਤਾਰੇ। ਪਹਿਲਾਂ ਇਹਨੂੰ ਆਪਾਂ ਇਹ ਧਾਗਾ ਬੈਕ ਸਾਈਡ ਹੀ ਹੈ, ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਹੋਲ ਵਿੱਚ ਦੀ ਬੁਣਾਂਗੇ, ਫਿਰ ਇਹ ਚਾਰ ਧਾਗਿਆਂ ਤੋਂ ਬੁਣਾਂਗੇ, ਚਾਰ ਧਾਗਿਆਂ ਦੇ ਵਿੱਚ ਦੀ, ਫਿਰ ਦੁਬਾਰਾ ਉਸੇ ਹੋਲ ਵਿੱਚ ਦੀ ਬੁਣਾਂਗੇ, ਫਿਰ ਚਾਰ ਧਾਗਿਆਂ ਵਿੱਚ ਦੀ। ਇਸ ਤਰ੍ਹਾਂ ਹੀ ਆਪਣੇ ਚਾਰ ਧਾਗੇ ਤੇ ਚਾਰ ਧਾਗੇ ਪੂਰੇ ਹੋ ਜਾਣਗੇ। ਹੁਣ ਆਪਾਂ ਨੇ ਫੇਰ ਉਸ ਤਰ੍ਹਾਂ ਹੀ ਕਰਨਾ, 1, 2, 3, 4 ਧਾਗੇ ਕੱਢੇ। ਪਹਿਲਾਂ ਇਹਨੂੰ ਇੱਧਰ ਚੜਾ ਲਿਆ, ਫਿਰ ਇਹਨਾਂ ਨੂੰ ਨਹੀਂ ਬੁਣਨਾ, ਆਪਾਂ ਇੱਥੋਂ ਦੀ ਸਿਲਾਈ ਦਾ ਕੱਢਣਾ। ਇੱਕ, ਫਿਰ ਦੁਬਾਰਾ ਚਾਰ ਧਾਗਿਆਂ ਵਿੱਚ ਦੀ ਬੁਣਨਾ, ਫਿਰ ਦੁਬਾਰਾ ਇੱਥੋਂ ਦੀ, ਫਿਰ ਚਾਰ ਧਾਗਿਆਂ ਵਿੱਚ ਦੀ ਬੁਣਨਾ। 1, 2, 3, 4। ਹੁਣ ਆਪਾਂ ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਇਹ ਸਾਰੀ ਸਿਲਾਈ ਆਪਾਂ ਕਰਾਂਗੇ। ਜਿੰਨੇ ਵੀ ਤੁਸੀਂ ਧਾਗੇ ਲੈਣੇ ਆ ਇਸ ਤਰ੍ਹਾਂ ਹੀ ਕਰਨੇ ਆ। ਫਿਰ ਹੋਲ ਵਿੱਚ ਦੀ, ਫਿਰ ਇਹ ਚਾਰ ਧਾਗਿਆਂ ਦੇ ਵਿੱਚ ਦੀ ਬੁਣਨਾ। ਧਾਗਾ ਆਪਣੀ ਸਾਈਡ, ਜਿਹੜੇ ਲਾਸਟ ਵਾਲੇ ਦੋ ਕੁੰਡੇ ਇਹਨਾਂ ਨੂੰ ਆਪਾਂ ਉਲਟੇ ਬਣਾ ਲਾਂਗੇ। ਹੁਣ ਆਪਾਂ ਆ ਗਏ ਬੈਕ ਸਿੱਧੀ ਸਾਈਡ। ਸਿੱਧੀ ਸਾਈਡ ਇਹਨੂੰ ਆਪਾਂ ਉਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਪਾਈ ਸੀ ਸਿੱਧਾ ਸਿੱਧੀ ਬੁਣਾਂਗੇ ਸਾਰੇ। ਇਹ ਆਪਣੀ ਗੈਪ ਵਾਲੀ ਸਿਲਾਈ ਹਰ ਇੱਕ ਡਿਜ਼ਾਈਨ ਦੀ ਸਿਲਾਈ ਤੋਂ ਬਾਅਦ ਪਾਵਾਂਗੇ। ਤੁਸੀਂ ਚਾਹੋ ਤਾਂ ਇਹ ਸਿਲਾਈ ਵਧਾ ਸਕਦੇ ਹੋ, ਗੈਪ ਵਾਲੀ ਸਿਲਾਈ 2 ਕਰ ਸਕਦੇ ਹੋ, 4 ਕਰ ਸਕਦੇ ਹੋ। 4 ਤੇ ਵੀ ਬਹੁਤ ਸੋਹਣਾ ਬਣ ਕੇ ਆਊਗਾ, ਉਸ ਤਰ੍ਹਾਂ ਵਧਾ ਸਕਦੇ ਹੋ। ਇਸ ਤਰ੍ਹਾਂ ਨੂੰ ਆਪਾਂ ਸਿੱਧੀ ਸਾਈਡ ਤੋਂ ਹੁਣ ਸਾਰੇ ਨੂੰ ਸਿੱਧਾ ਸਿੱਧਾ ਬੁਣ ਲਾਂਗੇ। ਇਹੀ ਚਾਰ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਬਹੁਤ ਸੋਹਣਾ ਪੈਟਰਨ ਬਣ ਕੇ ਆਉਂਦਾ। ਇਹਨੂੰ ਹੁਣ ਆਪਾਂ ਉਲਟੀ ਸਾਈਡ ਤੋਂ ਇੱਕ ਤੁਹਾਨੂੰ ਉਲਟਾ ਕੱਢ ਕੇ ਦਿਖਾਉਣੇ ਆ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਬੈਕ ਸਾਈਡ ਤੋਂ ਉਲਟਾ ਉਲਟਾ ਕਰਕੇ ਬੁਣਾਂਗੇ। ਬਹੁਤ ਜਲਦੀ ਜਲਦੀ ਪੈਟਰਨ ਬਣਦਾ ਇਹ। ਇਸ ਤਰ੍ਹਾਂ ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਉਂਦਾ ਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।